ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਾਹਲਾ ਚਿਰ ਹੋ ਗਿਆ ਵੀਡੀਓ ਬਣਾਉਂਦੇ ਨੂੰ, ਮੇਰੇ ਕੋਲ ਕਈ ਫਰਮਾਇਸ਼ਾਂ ਆਈਆਂ, ਬਾਬਾ ਵੀਡੀਓ ਬਣਾ। ਤੇ ਆਹ ਆਪਣਾ ਜਾਨਵਰ ਜਿਹੜਾ ਹੈਗਾ ਨਾ, ਇਹ ਪਿਛਲੇ ਸਾਲ ਲਕਵੇ 'ਚ ਆ ਗਿਆ ਸੀ ਤੇ ਹੁਣ ਇਹਨੂੰ ਇਹ ਬੱਚੇ ਵੀ ਕੱਢਦੀ ਹੈ ਤੇ ਧੁੱਪ ਵੀ ਪੂਰੀ ਲਵਾਈ ਹੈ। ਤੇ ਤੁਹਾਨੂੰ ਦਿਖਾਉਣ ਲੱਗਾ ਵੀ ਆਪ ਜਦੋਂ ਵੀ ਹੁਣ ਇੱਕ ਬਾਈ ਦਾ ਜਲੰਧਰੋਂ ਫੋਨ ਆਇਆ ਸੀ ਕੱਲ੍ਹ, ਕਹਿੰਦਾ ਬਾਬਾ ਵੀਡੀਓ ਬਣਾ ਕੋਈ ਨਾ ਕੋਈ, ਤੇ ਸਾਡੇ ਕਬੂਤਰਾਂ ਨੂੰ ਜਾਣੀ ਅੱਖਾਂ ਦੀ ਬਿਮਾਰੀ ਆ ਰਹੀ ਹੈ। ਤੇ ਅੱਖਾਂ ਤੋਂ ਵੀਰ ਜੀ, ਅੱਖਾਂ ਤੋਂ ਜਦੋਂ ਅੱਖਾਂ ਦੀ ਬਿਮਾਰੀ ਆ ਗਈ, ਉਸ ਤੋਂ ਬਾਅਦ ਲਕਵੇ ਦੀ ਆਉਂਦੀ ਹੈ ਬਾਅਦ 'ਚ, ਪਹਿਲਾਂ ਅੱਖਾਂ ਦੀ ਬਿਮਾਰੀ ਆਊਗੀ। ਤੇ ਆਹ ਦੇਖੋ, ਇੱਕ ਇਹ ਕੈਪਸੂਲ ਹੈ ਛੋਟਾ ਜਿਹਾ, ਇਸ ਤਰ੍ਹਾਂ ਕਰਕੇ। ਇਹ ਨਾ ਪਹਿਲਾਂ ਬਹੁਤ ਹੀ ਪੁਰਾਣੇ ਮਸ਼ਹੂਰ ਕੈਪਸੂਲ ਸੀਗੇ। ਆਹ ਦੇਖੋ, ਇਸ ਤਰ੍ਹਾਂ ਇਹ ਪੈਕਿੰਗ ਆਉਂਦੀ ਹੈ ਇਹਨਾਂ ਵਿੱਚ। ਤੇ ਆਹ ਦੇਖੋ, ਇਹਨੂੰ ਨਾ ਇਸ ਤਰ੍ਹਾਂ ਕਰਕੇ, ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਦੇ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਟ੍ਰੀਟਮੈਂਟ ਕਰ ਸਕਦੇ। ਇੱਕ ਕਬੂਤਰ ਤੇ ਪਹਿਲਾਂ ਲਾ ਕੇ ਦੇਖੋ। ਆਹ ਦੇਖੋ, ਆਹ ਦੇਖੋ ਪਾਤੀ, ਆਹ ਦੇਖੋ ਪਾਤੀ, ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਕਰਕੇ ਤੇ ਆਪਦੀ ਅੱਖ 'ਚ ਵੀ ਪਾ ਸਕਦੇ ਹੋ ਇਸ ਤਰ੍ਹਾਂ ਕਰਕੇ।
ਆਰਾਮ ਨਾਲ ਆਰਾਮ।
ਇਹ ਪਹਿਲਾਂ ਆਪਦੇ ਅੱਖਾਂ ਵਾਸਤੇ ਆਏ ਸੀ ਸਪੈਸ਼ਲ। ਤੇ ਇਹਨੂੰ ਆਪਾਂ ਹੁਣ ਕੀ ਕਰਨਾ ਹੈ, ਤੁਹਾਨੂੰ ਦਿਖਾਉਣ ਲੱਗਿਆ। ਇਹ ਕੈਪਸੂਲ ਹੈ, ਦੇਖ ਲਿਆ ਤੁਸੀਂ, ਦਿਖਾਤਾ ਸਮਾਰ ਕੇ।
ਹੂੰ।
ਤੇ ਉਦੋਂ ਵੀਰ ਜੀ, ਜੇ ਤੁਹਾਡੇ ਕਬੂਤਰ ਨੂੰ ਕੋਈ ਬਿਮਾਰੀ ਆ ਗਈ, ਛੋਟਾ ਜਿਹਾ, ਹਾਂ, ਜੇ ਵੀਰ ਜੀ ਤੁਹਾਡੇ ਕਬੂਤਰ ਨੂੰ ਕੋਈ ਬਿਮਾਰੀ ਆ ਗਈ ਤੇ ਆਪਾਂ ਆਹ ਟੀਕਾ ਲਾਉਣਾ।
ਅਸੀਂ।
ਆਹ ਦੇਖੋ, ਆਹ ਟੀਕਾ ਇਹ ਇਸ ਤਰ੍ਹਾਂ ਕਰਕੇ, ਆਹ ਦੇਖੋ ਇਸ ਤਰ੍ਹਾਂ ਕਰਕੇ ਇਹ ਪਹਿਲਾਂ। ਤੇ ਆਹ ਸਰੰਜ ਹੈ ਸ਼ੂਗਰ ਵਾਲੀ, ਇਸ ਨਾਲ। ਤੇ ਇਹ ਟੀਕਾ ਆਪਾਂ ਇੱਕ ਬੂੰਦ ਲਾਉਣੀ ਆ ਇਹਦੀ, ਇੱਕ ਬੂੰਦ, ਇਹ ਇੱਕੋ ਹੀ ਬੂੰਦ ਲਾਉਣੀ ਆ। ਪਹਿਲਾਂ ਵੀ ਵੀਡੀਓ ਪਾਈ ਹੋਈ ਹੈ। ਇਹਦਾ ਇੱਕੋ ਹੀ ਟੱਕ ਲਾਉਣਾ ਤੇ ਲਾਉਣਾ ਇੱਥੇ। ਆ ਦੇਖੋ, ਇਸ ਤਰ੍ਹਾਂ ਜਗ੍ਹਾ ਤੇ ਤੁਸੀਂ ਆਹ ਪੱਟ ਲੈ ਲੈਣਾ, ਪੱਟ ਲੈ ਕੇ ਤੇ ਇੱਥੋਂ ਵਾਲ ਪੱਟ ਲੈਣੇ ਆ। ਇਹ ਇੱਥੋਂ, ਇਹ ਇਸ ਜਗ੍ਹਾ ਤੋਂ ਵਾਲ ਪੱਟ ਲਓ, ਮਤਲਬ ਇੱਥੋਂ ਪੱਟ ਕੇ ਤੇ ਤੁਸੀਂ ਇਕੱਲਾ ਬੰਦਾ ਲਾ ਸਕਦਾ ਆਰਾਮ ਨਾਲ। ਇੱਥੋਂ ਇਸ ਤਰ੍ਹਾਂ ਕਰਕੇ ਆਹ ਪੱਟ ਦੇ ਵਿੱਚ, ਇਹ ਆਹ ਪੱਟ ਦੇ ਵਿੱਚ ਇਸ ਤਰ੍ਹਾਂ ਸ਼ੂਗਰ ਵਾਲੀ ਸਰੰਜ ਨਾਲ ਇਕੱਲਾ ਲਾ ਸਕਦਾ, ਕੋਈ ਮਤਲਬ ਕਿਸੇ ਨੂੰ ਸੱਦਣ ਦੀ ਲੋੜ ਨਹੀਂ। ਇਹ ਇੱਥੋਂ ਇਸ ਤਰ੍ਹਾਂ ਪੱਟ, ਇਸ ਤਰ੍ਹਾਂ ਲਾ ਦਿਓ ਟੀਕਾ ਤੇ ਇਸ ਤਰ੍ਹਾਂ ਕਰਕੇ ਟੀਕਾ ਲਾਓ। ਤੇ ਵੀਰ ਜੀ, ਪਹਿਲਾਂ ਵੀਡੀਓ ਮੈਂ ਪਾਈ ਹੋਈ ਵੀ ਹੈ ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ ਆਹ। ਉਦੋਂ ਬਾਅਦ ਜਿਹੜੇ ਕਬੂਤਰਾਂ ਨੂੰ ਲਕਵਾ ਹੈਗਾ ਤੇ ਆਹ ਗੋਲੀ ਤੁਸੀਂ ਦੇਣੀ ਹੈ। ਆਹ ਗੋਲੀ ਆਉਂਦੀ ਹੈ 30 ਤੇ 40 ਰੁਪਈਆਂ ਦਾ ਪੱਤਾ। ਇੱਕ ਗੋਲੀ ਡੇਲੀ ਦੇਣੀ ਹੈ ਜਿਹੜੇ ਕਬੂਤਰ ਨੂੰ ਲਕਵਾ ਹੈਗਾ।
ਇੱਕ ਗੋਲੀ ਦੇਣੀ ਹੈ, 10 ml ਪਾਣੀ ਦਿੱਤਾ ਆਥਣੇ ਤੇ ਇੱਕ ਗੋਲੀ ਦੇਣੀ ਹੈ ਜੇ ਤੁਹਾਡੇ ਕਬੂਤਰ ਨੂੰ ਲਕਵਾ ਹੈ। ਤੇ ਜਿਹੜੇ ਨੂੰ ਲਕਵਾ ਹੈ ਵੀਰ ਜੀ, ਉਹਨੂੰ ਧੁੱਪ ਵੀ ਲਵਾਉਣਾ ਜ਼ਰੂਰੀ ਆ। ਦੇਖੋ, ਸਾਲ ਭਰ ਹੋ ਗਿਆ ਬੱਚੇ ਕੱਢਦੀਆਂ, ਦੋ ਤਿੰਨ ਕਬੂਤਰੀਆਂ ਨੂੰ ਹੋ ਗਿਆ ਸੀਗਾ ਤੇ ਬਹੁਤ ਚੰਗਾ ਮੇਰੇ ਕੋਲ ਕਬੂਤਰੀਆਂ ਇਹਦੇ ਨਾਲ ਦੋਨਾਂ ਨੂੰ ਹੋ ਗਿਆ, ਦੋ ਤਿੰਨ ਨੂੰ ਹੋ ਗਿਆ ਸੀਗਾ। ਤੇ ਸੰਭਾਲ ਕਰੇ ਤੋਂ ਬਾਅਦ ਤੇ ਇੱਕ ਕਬੂਤਰਾਂ ਨੂੰ ਤਾਂ ਪੈਂਦਾ ਵੀਰ ਜੀ, ਜਦੋਂ ਕਬੂਤਰ ਨੂੰ ਤੁਸੀਂ ਖੁੱਡਾ ਸਾਫ ਸੁਥਰਾ ਨਹੀਂ ਕਰਦਾ, ਮੌਸਮ ਖਰਾਬ ਹੋਇਆ, ਗੁੰਮਸ ਬਣ ਗਈ ਤੇ ਹਵਾ ਇੱਕ ਪਾਸੋਂ ਪੈਂਦੀ ਰਹੇ ਕਬੂਤਰ ਨੂੰ ਖੁੱਡੇ ਨੂੰ ਤੇ ਇੱਕ ਪਾਸੇ ਪਾਰ ਹੁੰਦੀ ਰਹੇ। ਜਦੋਂ ਹਵਾ ਪਊਗੀ, ਧੁੱਪ ਲੱਗੂਗੀ ਆਪੇ, ਤਾਂ ਕਰਕੇ ਕਬੂਤਰਾਂ ਨੂੰ ਕੋਈ ਬਿਮਾਰੀ ਨਹੀਂ ਪੈਂਦੀ। ਇੱਕ ਬਾਹਰਲਾ ਜਦੋਂ ਕਬੂਤਰ ਲਿਆ ਕੇ ਛੱਡਦੇ ਨਾ ਵੀਰ ਜੀ, ਆਪਾਂ ਹੋਰ ਕਬੂਤਰ ਖੁੱਡੇ 'ਚ ਲਾਉਂਦੇ ਹਾਂ, ਉਦੋਂ ਬਿਮਾਰੀ ਪੈਂਦੀ ਹੈ ਕਬੂਤਰਾਂ ਨੂੰ, ਤੇ ਆਪਦੇ ਕਬੂਤਰਾਂ 'ਚ ਕਦੇ ਬਿਮਾਰੀ ਨਹੀਂ ਪੈਂਦੀ। ਮੇਰੇ ਕਬੂਤਰ ਤੰਦਰੁਸਤ ਨੇ ਜਮਾਂ, ਕੋਈ ਬਿਮਾਰੀ ਨਹੀਂ। ਤੇ ਜਦੋਂ ਆਪਾਂ ਬਾਹਰਲਾ ਕਬੂਤਰ ਲਿਆ ਕੇ ਛੱਡਦੇ ਹਾਂ, ਉਦੋਂ ਭਾਵੇਂ ਚੰਗਾ ਭਲਾ ਕਬੂਤਰ ਹੈ, ਉਦੋਂ ਬਿਮਾਰੀ ਪੈਂਦੀ ਹੈ ਤੇ ਪੈਂਦੀ ਅੱਖਾਂ ਤੋਂ ਹੈ। ਜਦੋਂ ਅੱਖ ਕੋਈ ਵੀ ਅੱਖ ਨੂੰ ਕਬੂਤਰ ਨੂੰ ਤੁਹਾਨੂੰ ਐਂ ਲੱਗਿਆ ਵੀ ਅੱਖ ਕਬੂਤਰ ਦੀ ਖਰਾਬ ਹੋ ਗਈ, ਉਹਦੀ ਬਾਹਰ ਕਰ ਦਿਓ ਨਾਲ ਦੀ ਨਾਲ, ਤੁਹਾਡੇ ਕਬੂਤਰ ਨੂੰ ਬਿਮਾਰੀ ਨਹੀਂ ਪੈਂਦੀ। ਜੇ ਕੋਈ ਕਿਸੇ ਨੂੰ ਲਕਵਾ ਹੈਗਾ ਤੇ ਉਹਨੂੰ ਵੀਰ ਜੀ ਉਹਨੂੰ ਵੀ ਬਾਹਰ ਕੱਢੋ, ਵਿੱਚ ਨਾ ਰੱਖੋ ਕਬੂਤਰਾਂ ਦੇ, ਤੇ ਖੁੱਡਾ ਸਾਫ ਸੁਥਰਾ ਰੱਖੋ ਤੇ ਪਾਣੀ ਵੀ ਪਾਓ, ਬਦਲੋ ਦੋ ਵਾਰਾਂ ਪਾਣੀ ਜਿਸ ਤੋਂ ਬਦਲਿਆ ਜਾਂਦਾ, ਤਾਂ ਹੀ ਰੱਖਣ ਦਾ ਫਾਇਦਾ। ਤੇ ਇੰਨੀ ਕੁ ਵੀਰ ਜੀ ਮੇਰੀ ਜਾਣਕਾਰੀ ਹੈ ਤੇ ਮੈਨੂੰ ਕਮੈਂਟ ਵਿੱਚ ਦੱਸਣਾ, ਵੱਧ ਤੋਂ ਵੱਧ ਕਮੈਂਟ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।